ਹੁਣ ਆਪਾਂ ਆਏ ਹਾਂ ਜੀ global village, Global Village of Dubai. ਤੇ ਇਹ ਵੀ ਆਪਣੀ ਜਿਹੜੀ ਆਪਾਂ ਪਾਰਕ ਤੋਂ ਆਏ ਆ, ਉਹ ਤੋਂ ਥੋੜੀ ਦੂਰ ਹੀ ਆ, ਉਹਦੇ ਰਸਤੇ 'ਚ ਹੀ ਆਉਂਦਾ। ਹੁਣ ਆਪਾਂ ਜਾਵਾਂਗੇ ਇਹਦੇ ਅੰਦਰ। ਇਹਦੇ ਲਈ ਵੀ ਟਿਕਟ ਹੈਗੀ ਆ। ਇਹ ਆਪਾਂ ਫੁੱਲ ਪੈਕੇਜ ਲਿਆ ਸੀਗਾ, ਵਿੱਚ ਗਲੋਬਲ ਵਿਲੇਜ ਦਾ ਤੇ ਵਿੱਚ ਹੀ ਉਸ ਪਾਰਕ ਦਾ। ਨਾਮ ਭੁੱਲ ਜਾਂਦਾ ਮੈਨੂੰ, ਪਰ ਫਲਾਵਰ ਪਾਰਕ ਹੀ ਕਹਿ ਲਓ ਤੁਸੀਂ ਨਜ਼ਰ। ਉਹਦੇ ਵਿੱਚੋਂ ਹੋ ਕੇ ਆਏ, ਸੇਮ ਉਹਨਾਂ ਦਾ ਪੈਕੇਜ ਉਹਦੇ ਵਿੱਚ ਹੀ, ਇਹਦੀ ਟਿਕਟ ਉਹਦੇ ਵਿੱਚ ਹੀ ਉਹਦੀ ਇਕੱਠੀ ਸੀਗੀ। ਤੇ ਉਹ ਸਾਹਮਣੇ ਹੁਣ ਇੰਡੀਆ ਲਿਖਿਆ, ਤੁਹਾਨੂੰ ਮੈਂ ਦਿਖਾਉਣਾ। ਅੰਦਰ ਜਾ ਕੇ ਦੇਖਦੇ ਹਾਂ, ਜ਼ਰੂਰ ਇਹਦੇ ਵਿੱਚ ਇੰਡੀਆ ਦਾ ਹੀ ਕੁਛ ਹੋਊਗਾ, ਜਿਹੜਾ ਇੰਨੇ ਵੱਡੇ ਅੱਖਰਾਂ ਦੇ ਵਿੱਚ ਭਾਰਤ ਦਾ ਨਾਮ ਉਹਨਾਂ ਨੇ ਲਿਖਿਆ। ਪੋਲ ਆ ਗਿਆ ਸਾਹਮਣੇ, ਇੱਥੋਂ ਦਿਸਦਾ। ਤੇ ਇਹ ਹੈਗਾ ਇਹਦਾ ਮੇਨ ਗੇਟ ਜਿੱਥੋਂ ਆਪਾਂ ਅੰਦਰ ਐਂਟਰ ਹੋਣਾ। ਗਲੋਬਲ ਵਿਲੇਜ ਉੱਪਰ ਉਹਨਾਂ ਲਿਖਿਆ ਸਾਹਮਣੇ। ਤੇ ਇਹਦੇ ਵਿੱਚ ਜੋ ਮੈਂ ਸੁਣਿਆ ਕਿ ਤਰ੍ਹਾਂ ਤਰ੍ਹਾਂ ਦੇ ਕਲਚਰ ਦੇ, ਅਰਬ ਦੇ ਜਾਂ ਆਪਣੇ ਏਸ਼ੀਆ ਦੇ, ਇੰਡੀਅਨ, ਪਾਕਿਸਤਾਨ ਦੇ ਮੇਲੇ ਵਾਂਗੂ ਅੰਦਰ ਲੱਗਦੇ ਦੁਕਾਨਾਂ ਜਾਂ ਉਹਨਾਂ ਦਾ ਕਲਚਰ ਕੁਛ ਜੋ ਵੀ ਚੀਜ਼ਾਂ ਦਿਖਾਉਂਦੇ, ਆਪਾਂ ਨਾਲ ਨਾਲ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਹੈਗੀ ਹੈ ਜੀ ਗਲੋਬਲ ਵਿਲੇਜ ਦੀ ਐਂਟਰੀ। ਇੱਥੋਂ ਆਪਾਂ ਅੰਦਰ ਆ ਗਏ ਹਾਂ। ਅੰਦਰ ਆਉਂਦਿਆਂ ਸਾਰ ਜਿਹੜਾ ਮਾਹੌਲ ਚਾਲ ਇਹੋ ਜਿਹਾ, ਨਿਆਣੇ ਹੋ ਗਏ ਗੱਡੀਆਂ ਦੁਆਲੇ। ਉਹ ਸਾਹਮਣੇ ਹੈਗਾ ਇੰਡੀਆ ਚਾਟ ਬਾਜ਼ਾਰ। ਓਕੇ, ਇਹਦਾ ਮਤਲਬ ਇੱਥੇ ਇੰਡੀਆ ਵਾਲਾ ਜਿਹੜਾ ਬਾਜ਼ਾਰ ਉਹ ਲੱਗਾ, ਖਾਣ ਪੀਣ ਵਾਲੀਆਂ ਚੀਜ਼ਾਂ ਸਾਰਾ ਕੁਝ ਵਧੀਆ ਚੀਜ਼ ਲੱਗਣ ਡਈ ਹੈ। ਬਾਕੀ ਕੀ ਐਕਸਪੀਰੀਅੰਸ ਰਹਿੰਦਾ ਅੰਦਰ ਜਾ ਕੇ ਆਪਾਂ ਸ਼ੇਅਰ ਕਰਦੇ ਹਾਂ। ਤੇ ਰੌਣਕ ਮੇਲਾ ਫਿਲਹਾਲ ਇੱਥੇ ਵੀ ਬਹੁਤ, ਜਲੰਧਰ ਹਵੇਲੀ ਵਾਂਗੂ ਉਹ ਹਿਸਾਬ ਕਿਤਾਬ ਆ, ਹਰ ਚੀਜ਼ ਦੀ ਟਿਕਟ। ਤੇ ਇੱਧਰ ਵਾਸ਼ਰੂਮ ਆ ਤੇ ਲੋਕ ਇੱਥੇ ਵੀ ਕਾਫੀ ਆ। ਜਿਹੜਾ ਟਾਈਮ ਆ ਇਹ ਸ਼ਾਮ ਦਾ ਬੈਸਟ ਟਾਈਮ ਇੱਥੇ ਆਉਣ ਦਾ, ਕਿਉਂਕਿ ਹੁਣ ਤਕਰੀਬਨ ਤਕਰੀਬਨ ਛੇ ਵੱਜ ਗਏ ਤੇ ਮੌਸਮ ਜਿਹੜਾ ਜ਼ਿਆਦਾ ਗਰਮੀ ਸੀਗੀ ਉਹ ਥੋੜ੍ਹੀ ਘੱਟ ਗਈ। ਤੇ ਵੈਸੇ ਵੀ ਸ਼ਾਮ ਦਰਬਾਰ ਇਹਦੇ ਆ ਗਈ ਆ, ਠੰਡੀ ਠੰਡੀ ਹਵਾ ਵੀ ਚੱਲਣੀ ਸ਼ੁਰੂ ਹੋ ਗਈ ਆ ਤੇ ਮਜ਼ੇਦਾਰ ਮਾਹੌਲ ਆ। ਲੈ ਕੇ ਵੀ ਇਹਨੂੰ ਸ਼ਾਮ ਨੂੰ ਹੀ ਆਉਂਦੇ ਜੇ ਆਪਾਂ ਕਿਸੇ ਨਾ ਏਜੰਟ ਥਰੂ ਆਪਾਂ ਆਪਣਾ ਬੁੱਕ ਕਰਦੇ ਹਾਂ ਇਹਨੂੰ। ਤੇ ਜਿਹੜੇ ਇਕੱਲੇ ਵੀ ਆਉਣਾ ਚਾਹੁੰਦੇ ਜਾਂ ਆਨਲਾਈਨ ਆਪ ਵੀ ਟਿਕਟਾਂ ਲੈ ਕੇ ਆਉਣਾ ਚਾਹੁੰਦੇ, ਉਹਨਾਂ ਲਈ ਵੀ ਇਹ ਸਲਾਹ ਹੀ ਹੈ ਕਿ ਸ਼ਾਮ ਦਾ ਟਾਈਮ ਚੂਜ਼ ਕਰਿਓ, ਜ਼ਿਆਦਾ ਬੈਸਟ ਹਰ ਚੀਜ਼ ਦੇ ਲਈ ਇੱਥੇ ਦੁਬਈ ਦੇ ਵਿੱਚ। ਇੰਡੀਅਨ ਚਾਟ ਬਾਜ਼ਾਰ, ਇੱਥੇ ਇੰਡੀਅਨ ਖਾਣੇ ਦਾਣੇ ਮਿਲ ਰਹੇ ਹੁਣ। ਟੇਸਟ ਸੇਮ ਮਿਲੂਗਾ ਕਿ ਨਹੀਂ ਉਹ ਪਤਾ ਨਹੀਂ, ਉਹ ਆਪਾਂ ਖਾ ਕੇ ਚੈੱਕ ਕਰਦੇ ਹਾਂ। ਨਾਮ ਤੇ ਲਿਖਿਆ।
ਹੋਰ ਕਿਤੇ ਨਾ। ਇੱਧਰ ਜਿਹੜੇ ਜਿੰਨੇ ਸਟਾਈਲ ਆ, ਸਟਾਲ ਆ ਸਾਰੇ ਲੈਫਟ ਸਾਈਡ ਤੇ ਸਾਰੇ ਇੰਡੀਆ ਦੇ ਆ। ਦਿੱਲੀ ਬੈਲੀ, ਦੇਸੀ ਚਾਟ, ਸਮੋਸੇ, ਗੋਲ ਗੱਪੇ, ਚਾਹ, ਸਭ ਕੁਝ ਮਿਲਦਾ ਜੋ ਲੈਣਾ। ਉਹ ਲਿਖਿਆ ਇੰਡੀਆ ਵੱਡੇ ਵੱਡੇ ਅੱਖਰਾਂ 'ਚ ਉੱਪਰ। ਤੇ ਇੱਧਰ ਸਟਾਲ ਲੱਗੇ ਆ। ਇਹਦੇ ਇਹਦੇ ਅੰਦਰ ਵੀ ਦੁਕਾਨਾਂ ਜਿਹੜੀਆਂ ਮੇਰੇ ਹਿਸਾਬ ਨਾਲ ਸਾਰੀਆਂ ਇੰਡੀਅਨ ਆ ਕਵਲ। ਕਸ਼ਮੀਰ ਹੈਰੀਟੇਜ ਬਹੁਤ ਸੋਹਣਾ। ਸ਼ਾਪਿੰਗ ਵੀ ਇਹਦੇ ਵਿੱਚ ਆ, ਖਾਣ ਪੀਣ ਦਾ ਸਮਾਨ ਵੀ ਇਹਦੇ ਵਿੱਚ, ਘੁੰਮਣਾ ਵੀ। ਸ਼ਾਮ ਦੇ ਤਿੰਨ ਚਾਰ ਘੰਟੇ ਜਿਹੜੇ ਬਹੁਤ ਆਰਾਮਦਾਇਕ ਬੰਦਾ ਇੱਥੇ ਗੁਜ਼ਾਰ ਸਕਦਾ ਵਧੀਆ ਤਰੀਕੇ ਦੇ ਨਾਲ। ਓਕੇ, ਪਿਓਰ ਪਸ਼ਮੀਨਾ ਸੂਟ, ਪਸ਼ਮੀਨਾ ਨਹੀਂ ਲੱਕ ਤੇਰੇ ਪਤਲੇ ਵਾਸਤੇ ਬਣੀ ਆ। ਟੋਮੀ ਦੀਆਂ ਜੀਨਾਂ ਇੱਥੋਂ ਇਹੋ ਜਿਹੇ ਬ੍ਰਾਂਡਾਂ ਤੋਂ ਪਾਈ ਜਾਂਦੇ ਹੋ ਨਾ। ਇਹ ਸਾਰਾ ਕੁਛ ਆਪਣਾ ਹੀ ਹੈ, ਕਿਉਂਕਿ ਆਪਾਂ ਅੰਦਰ ਹੀ ਇੰਡੀਆ ਦੇ ਆ ਗਏ ਆ। ਇੰਡੀਆ ਵਾਲਾ ਗੇੜਾ ਕਾ ਲੰਘ ਕੇ ਅੰਦਰ ਆ ਗਏ ਇਹਦੇ। ਇਹ ਸਾਰਾ ਕੁਛ ਜਿਹੜਾ ਇੰਡੀਆ ਦਾ ਹੈ। ਹਰ ਇੱਕ ਚੀਜ਼ ਆਪਣੀ ਇੱਥੇ ਜਿਹੜੀ ਸਾਨੂੰ ਮਿਲੂਗੀ। ਇੱਧਰ ਨਾਲ ਨਾਲ ਛਾਪਾਂ, ਛੱਲੇ, ਕੜੇ, ਮੁੰਦੀਆਂ, ਜੋ ਮਰਜ਼ੀ ਲਓ। ਤੇ ਹਿੰਦੀ ਤੇ ਹੈ ਹੀ ਆ ਹਰ ਦੁਕਾਨ ਤੇ, ਹਰ ਜਗ੍ਹਾ ਤੇ। ਕੱਪੜੇ ਦੇ ਥਾਨ ਲੱਗੇ ਆ, ਆ ਚੂੜੀਆਂ, ਕੜੇ, ਘੜੀਆਂ, ਕਮੀ ਕਿਸੇ ਚੀਜ਼ ਦੀ ਨਹੀਂ। ਆਈਸਕ੍ਰੀਮਾਂ, ਚਾਹ ਵੀ ਹੈਗਾ, ਮਟਕਾ ਚਾਹ ਵੀ ਹੈਗੀ ਭਾਈ ਇੱਥੇ। ਬੈਕ ਸਾਈਡ ਤੇ ਮਟਕਾ ਚਾਹ, ਇੱਧਰ ਇੱਧਰ ਵਾਲੀ ਸਾਈਡ ਤੇ ਮਸਾਲਾ ਡੋਸਾ, ਡੋਸਾ ਕੈਂਪ ਵੀ ਆ ਸਾਹਮਣੇ। ਇੱਧਰ ਆਏਗਾ। ਇੱਥੇ ਗਹਿਣੇ, ਹਾਰ ਸ਼ਿੰਗਾਰ, ਪਰਸ ਪੈਂਹਠ ਦਰਾਮ ਦੀ ਆ, ਜੁੱਤੀਆਂ ਜਿਹੜੀ ਮਰਜ਼ੀ ਲੈ ਲਓ। ਇਹ ਡੌਨਲੇ ਆ, ਸਾਰਾ ਕੁਝ ਪੈਂਹਠ ਪੈਂਹਠ ਦਾ ਹੀ ਆ ਜਿੰਨਾ ਬਾਹਰ ਲੱਗਾ। ਇੱਧਰ ਆ ਬਾਈ dosa, plain dosa, ghee roast plain dosa, butter plain dosa, masala dosa. ਹਾਂ, ਇਹ ਅੱਜ ਆਪਾਂ ਖਾ ਕੇ ਜਾਣਾ, ਕਿਉਂਕਿ ਮੈਂ ਡੋਸਾ ਕਦੀ ਖਾਧਾ ਨਹੀਂ। ਅੱਜ ਡੋਸਾ ਲਪੇਟਣਾ, ਬਾਅਦ ਚ ਕਰਦੇ ਆ ਉਹਦੇ ਬਾਰੇ। ਆਹ ਪ੍ਰਾਈਸ ਲੱਗੇ ਉਹਨਾਂ ਦੇ। ਇੱਧਰ।
ਟੀ ਬੂਥ, ਓਏ ਹੋਏ ਹੋਏ। ਕੰਬਲ, ਚਾਦਰਾਂ, ਕੁੜਤੇ ਕੁੜਤੇ ਪਜਾਮੇ ਵੀ ਹੈਗੇ ਆ। ਦਿੱਲੀ ਬਾਜ਼ਾਰ 'ਚ ਹੀ ਆ ਗਏ ਆ ਕਿ ਆ ਵਾਲਾਂ ਦੇ ਲਈ ਆ ਭਾਈ, ਉਹ ਲੰਬੇ ਕਰਨ ਨੂੰ, ਕਾਲੇ ਕਰਨ ਨੂੰ। ਮਜ਼ਾ ਬੜਾ ਆਉਣ ਡਿਆ ਪਰ। ਆਹ ਸਮੋਸਾ ਤੇ ਨਾਲ ਹੀ ਗੋਲ ਗੱਪੇ। ਆਹ ਦਿਖਾਈ ਮਾੜੇ ਜਿਹੇ। ਆਹ ਵੇਖੋ, ਗੋਲ ਗੱਪਿਆਂ ਨਾਲ ਭਰਿਆ ਅਗਲੇ ਨੇ ਸਾਰਾ ਸਮਾਨ ਤੇ ਨਾਲ ਹੀ ਸਮੋਸੇ ਵੀ ਆ, ਬ੍ਰੈਡ। ਇਹ ਆ ਗੋਲ ਗੱਪੇ, ਬਾਰਾਂ ਸਾਲਾਂ ਬਾਅਦ ਖਾਣੇ ਅੱਜ ਇੰਡੀਆ ਵਾਲੇ। ਇਹ ਪਲੇਟ ਹੈਗੀ ਹੈ ਵੀਹ ਦਰਾਮਾਂ ਦੀ, ਛੇ ਗੋਲ ਗੱਪੇ ਖਾਣੇ ਆ, ਵੇਨੇ ਟੇਸਟ ਇਹਦਾ। ਲੈਬਨਾਨ ਦਾ, ਪੈਲਸਤੀਨਾ ਦਾ, ਕਤਰ ਦਾ, ਉਹ ਸਾਹਮਣੇ ਜਿਹੜੇ ਸਾਰੇ ਹੁਣ ਗੇਟ ਆ, ਉਹਨਾਂ 'ਚ ਉਹਨਾਂ ਦਾ ਸਮਾਨ ਮਿਲਦਾ, ਉਹ ਉਹਨਾਂ ਦੀ ਮਾਰਕੀਟ ਹੈ। ਹੁਣ ਆਪਾਂ ਇੰਡੀਅਨ ਮਾਰਕੀਟ ਦੇ ਵਿੱਚੋਂ ਬਾਹਰ ਨਿਕਲੇ। ਬਹੁਤ ਵੱਡੀ ਆ, ਬਹੁਤ ਟਾਈਮ ਲੱਗ ਸਕਦਾ ਇਹਦੇ ਵਿੱਚ ਵੀ ਤੇ, ਪਰ ਆਪਾਂ ਥੋੜਾ ਸ਼ਾਰਟ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਪਰ ਖਾਣ ਪੀਣ ਨੂੰ ਹਰ ਚੀਜ਼ ਹੈ, ਇਡਲੀ, ਡੋਸੇ, ਸਮੋਸੇ, ਕੁਲਚੇ, ਛੋਲੇ, ਗੋਲ ਗੱਪੇ, you name it, ਜੋ ਮਰਜ਼ੀ ਲਓ ਤੇ ਖਾਓ। ਤੇ ਸਵਾਦ ਪਟਾਕੇਦਾਰ ਗੋਲ ਗੱਪੇ ਆਪਾਂ ਖਾ ਕੇ ਦੇਖਿਆ, ਮੈਂ ਤਾਂ ਕਹਿੰਦੇ ਹੁਣ ਚਿਰਾਂ ਬਾਅਦ, ਬਾਰਾਂ ਸਾਲਾਂ ਬਾਅਦ ਉਹ ਟੇਸਟ ਖਾਦਾ, ਬਹੁਤ ਸਵਾਦ। ਉਹ ਸਾਹਮਣੇ ਜਿਹੜੀਆਂ ਹੁਣ ਮਾਰਕੀਟਾਂ ਪੈਲਸਤੀਨਾ ਦੀ ਤੇ ਲੈਬਨਾਨ ਤੇ ਕਤਰ ਦੀ, ਇਹਦੇ ਅੰਦਰ ਜਾ ਕੇ ਵੀ ਆਪਾਂ ਸ਼ਾਇਦ ਦੇਖਦੇ ਹਾਂ ਬਾਅਦ ਚ। ਪਹਿਲਾਂ ਆਪਾਂ ਸਾਰੀਆਂ ਵੇਖ ਲਈਏ ਕਿ ਇੱਥੇ ਹੈ ਕਿੰਨੀ ਹੈ। ਇੰਡੀਆ ਵਾਲੀ ਤਾਂ ਬਹੁਤ ਵੱਡੀ, ਉਹ ਈਰਾਨ ਦੀ ਵੀ ਬਹੁਤ ਵੱਡੀ ਆ। ਉਹ ਪਿੱਛੇ ਦੇਖੀ, ਈਰਾਨ ਦਾ ਗੇਟ ਬਣਿਆ ਸਾਹਮਣੇ, ਜਿਹਦੇ ਅੰਦਰ ਆਪਾਂ ਜਾਵਾਂਗੇ। ਇਸ ਮਾਰਕੀਟ ਦੇ ਜਾਂ ਜਿਹੜੇ ਦੇਸ਼ ਦੀ ਲਿਖੀ, ਉਹਦੇ 'ਚ ਸਿਰਫ ਉਸ ਦੇਸ਼ ਦੀ ਚੀਜ਼ ਹੀ ਮਿਲੂਗੀ, ਚਾਹੇ ਉਹ ਖਾਣ ਪੀਣ ਵਾਲੀ ਹੋਵੇ ਜਾਂ ਪਹਿਨਣ ਵਾਲੀ, ਲੀੜਾ ਲੱਤਾ ਕੁਛ ਵੀ ਲਾ ਲਓ, ਉਹ ਸਿਰਫ ਉਸ ਦੇਸ਼ ਦਾ ਹੀ ਉਹਦੇ 'ਚ। ਮਿਨੀ ਵਰਲਡ, ਇਹਦੇ 'ਚ ਹੋ ਸਕਦਾ ਖਿਡੌਣਾ ਖਿਡਾਉਣਾ ਜਾਂ ਨਿਆਣਿਆਂ ਦੇ ਖੇਡਣ ਖੁੱਡਣ ਦਾ ਸਿਸਟਮ ਹੋਵੇ। ਉਹ ਸਾਹਮਣੇ ਨਿਆਣੇ ਗਏ, ਆਪਾਂ ਵੀ ਉਧਰ ਨੂੰ ਚੱਲਦੇ ਹਾਂ। ਸੀ ਫੂਡ ਵੀ ਮਿਲਦਾ। ਗੇਟ ਦੇ ਵਿੱਚੋਂ ਦੀ ਦੇਖਿਓ, ਸਾਹਮਣੇ ਅਫਰੀਕਾ ਦੀ ਆ, ਉਹ ਅਫਰੀਕਾ ਦਾ ਗੇਟ ਆ, ਉਹਦੇ ਅੰਦਰ ਸਾਰਾ ਕੁਝ ਅਫਰੀਕਾ ਦਾ। ਇੱਧਰ ਜਿਹੜੀ ਫੀਲਿੰਗ ਆ ਨਾ, ਉਹ ਬਹੁਤ ਵਧੀਆ ਇਹਦੇ ਅੰਦਰ ਆਣ ਕੇ। ਇਹਦੀ ਟਿਕਟ ਕੋਈ ਖਾਸ ਮਹਿੰਗੀ ਨਹੀਂ, ਪੱਚੀ ਪੱਚੀ ਜਿਹੜੇ ਆ ਦਰਾਮ ਇੱਕ ਪਰਸਨ ਦੇ, ਇੱਕ ਬੰਦੇ ਦੇ। ਬੱਚਿਆਂ ਲਈ ਫ੍ਰੀ ਹੈ ਜਿਹੜੇ ਪੰਜ ਸਾਲ ਤੋਂ ਘੱਟ ਹੈ। ਜਿਹੜਾ ਬੱਚਾ ਪੰਜ ਸਾਲ ਤੋਂ ਉੱਪਰ, ਉਹਦੇ ਲਈ ਸੇਮ ਪ੍ਰਾਈਸ ਆ, ਪੱਚੀ ਦਰਾਮ। ਤੇ ਐਂਟਰੀ ਫੀਸ, ਅੰਦਰ ਜੋ ਮਰਜ਼ੀ ਲਓ ਤੇ ਖਾਓ। ਜੇ ਆਪਾਂ ਜੈਂਟਰਾਂ ਜਿੱਦਾਂ ਆਪਾਂ ਇਕੱਠੇ ਆ, ਪਹਿਲਾਂ ਆਪਾਂ ਗਏ ਸੀ ਪਾਰਕ ਦੇ ਵਿੱਚ, ਉੱਥੋਂ ਇੱਥੇ ਆਏ ਆ, ਪੱਚੀ ਦਰਾਮ ਟਰਾਂਸਪੋਰਟ ਵਿੱਚ ਹੀ ਉਹਦੇ ਨਾਲ ਹੀ। ਤੇ ਜੇ ਤੁਸੀਂ ਇੱਕ ਇੱਕ ਚੀਜ਼ ਖਰੀਦਦੇ ਆ, ਫਿਰ ਤੁਹਾਨੂੰ ਟਰਾਂਸਪੋਰਟ ਦਾ ਥੋੜਾ, ਟੈਕਸੀ ਵੀ ਮਹਿੰਗੀ ਹੈ, ਨਹੀਂ ਸਸਤੀ ਨਹੀਂ ਹੈਗੀ, ਪ੍ਰਾਈਵੇਟ ਟੈਕਸੀ ਖਾਸ ਕਰਕੇ। ਤੇ ਬੈਟਰ ਆ ਕਿ ਇੱਕ ਪਲਾਨ ਕਰੋ, ਏਜੰਟ ਦੇ ਥਰੂ ਹੀ ਲੈ ਲਓ ਸਾਰਾ ਕੁਝ, ਕਿਸੇ ਵੀ ਏਜੰਟ ਦੇ ਦੋ ਤਿੰਨ ਕੋਲ ਪਤਾ ਕਰਕੇ ਜਿਹੜਾ ਪ੍ਰਾਈਸ ਵਧੀਆ ਲੱਗਦਾ ਉਸ ਫਿਰ ਉਹ ਉਹਨੂੰ ਖਰੀਦ ਲਓ। ਉਹਦੇ 'ਚ ਫਿਰ ਜੇ ਆਪਾਂ ਤਿੰਨ ਚਾਰ ਜਗ੍ਹਾ ਤੇ ਜਾਂਦੇ ਆ ਵੱਖਰੀਆਂ ਵੱਖਰੀਆਂ ਤੇ ਸਾਨੂੰ ਕੁਛ ਕਾਫੀ ਸਸਤਾ ਪੈ ਜਾਂਦਾ। ਦੇਖੋ ਭਾਵੇਂ ਇੱਕ ਦਿਨ 'ਚ ਇੱਕ ਜਾਂ ਦੋ ਹੀ, ਪਰ ਗਰੁੱਪ ਵਾਈਜ਼ ਉਹਦੇ ਕੋਲੋਂ ਆਪਣਾ ਬਣਾ ਕੇ ਪਲਾਨ ਤੇ ਪੂਰਾ ਦਾ ਪੂਰਾ ਸਾਰਾ ਸ਼ਡਿਊਲ ਦੱਸ ਕੇ ਉਹਨੂੰ ਤੇ ਉਹ ਉਹਦੇ ਕੋਲ ਟਿਕਟਾਂ ਬਣਵਾ ਲਓ ਤੇ ਉਹ ਜ਼ਿਆਦਾ ਵਧੀਆ ਰਹਿੰਦਾ ਮੇਰੇ ਹਿਸਾਬ ਨਾਲ। ਆਨਲਾਈਨ ਟਿਕਟਾਂ ਵੀ ਲੈ ਸਕਦੇ ਹਾਂ, ਉਹਦੇ ਲਈ ਫਿਰ ਟਰਾਂਸਪੋਰਟ ਜਿਹੜੀ ਉਹ ਵੱਖਰੀ ਕਰਨੀ ਪੈਣੀ, ਜਾਂ ਫਿਰ ਜੇ ਗਰੁੱਪ ਦੇ ਵਿੱਚ ਲੈ ਲਈਆਂ ਤਾਂ ਉਹ ਪੰਗਾ, ਜਿੱਥੇ ਉਹ ਲੈ ਕੇ ਜਾਣਗੇ ਉੱਥੇ ਜਾਣਾ ਪੈਣਾ। ਇਸ ਕਰਕੇ ਕਿਸੇ ਨਾਲ ਕਦੇ ਵੀ ਸ਼ੇਅਰ ਨਾ ਕਰੋ ਆਪਣੀ ਟਰਾਂਸਪੋਰਟ ਨੂੰ, ਆਪਣੇ ਨਾਲ ਹੀ ਲੈ ਕੇ ਚੱਲੋ ਤੇ ਵਧੀਆ। ਓਮਾਨ ਆਹ ਬਹੁਤ ਲੁੱਟਦੇ ਬਾਈ, ਸੱਤ ਅੱਠ ਸੌ ਦਾ ਇੰਡੀਆ ਦਾ ਇੱਕ ਦਿੰਦੇ ਆ, ਨਿਆਣੇ ਪੰਦਰਾਂ ਮਿੰਟਾਂ 'ਚ ਖਤਮ ਕਰਕੇ ਫੇਰ ਮੰਗਣ ਲੱਗ ਪੈਂਦੇ। ਮਾਹੌਲ ਬਹੁਤ ਹੀ ਵਧੀਆ ਦੇ ਅੰਦਰ। ਚਾਈਨਾ ਦਾ ਚਾਈਨਾ ਗੇਟ ਵੀ ਆ ਗਿਆ ਬਾਈ, ਇਹਦੇ ਅੰਦਰ ਸਾਰਾ ਕੁਝ ਚਾਈਨਾ ਦਾ। ਚਾਈਨਾ ਦੇ ਵਿੱਚੋਂ ਦੀ ਜਾ ਕੇ ਯੂਰਪ ਦਾ ਦਿਖਾਉਂਦੇ ਆ, ਚਾਈਨਾ ਦੇ ਵਿੱਚ ਹੀ ਹੈ ਯੂਰਪ ਦਾ। ਜੇ ਉਹਦੇ ਅੰਦਰ ਜਾਣਾ ਉੱਥੇ ਸਾਰਾ ਕੁਝ ਜੋ ਯੂਰਪ ਦਾ। ਯੂਰਪ ਤੋਂ ਚੱਲ ਆਪਾਂ ਕੀ ਜਾਣਾ ਹੈ ਯੂਰਪ ਤੋਂ, ਉਹ ਚੀਜ਼ਾਂ ਆਪਾਂ ਸਾਰੀਆਂ ਵੇਖੀਆਂ ਤਕਰੀਬਨ ਤਕਰੀਬਨ, ਜਾਂ ਕਲਚਰ ਜਾਂ ਉਹ ਚੀਜ਼ਾਂ ਜੋ ਯੂਰਪ 'ਚ ਚੱਲਦੀਆਂ। ਚਾਈਨਾ ਦੀ ਆਲਮੋਸਟ ਹਰ ਚੀਜ਼ ਹਰ ਇੱਕ ਦੇ ਘਰ ਹੈਗੀ ਹੈ, ਕੋਈ ਨਾ ਕੋਈ ਚੀਜ਼। ਇਟਾਲੀਅਨ ਪੀਜ਼ਾ ਇੱਧਰ, ਪਾਸਤਾ ਤੇ ਪੀਜ਼ਾ ਇਟਾਲੀਅਨ ਇਹ ਵੀ ਇੱਧਰ ਬਣਿਆ। ਆਹ ਸਾਹਮਣੇ ਹੈਗਾ ਓਮਾਨ ਦਾ ਗੇਟ, ਅਫਗਾਨਿਸਤਾਨ ਦਾ ਵੀ ਹੈਗਾ ਉਮੀਦ ਹੋਣਾ ਦਾ, ਜਾਪਾਨ ਵਾਲਿਆਂ ਦਾ ਵੀ ਆ ਗਿਆ ਜੀ ਮੂਹਰੇ। ਅਫਗਾਨਿਸਤਾਨ ਦੇ ਜਿਹੜਾ ਗੇਟ ਆ ਉਹਦੇ ਤੋਂ ਅੱਗੇ ਜਿਹੜਾ ਹੈਗਾ ਉਹ ਜਾਪਾਨ ਦਾ, ਤੇ ਲਾਸਟ ਤੇ ਜਾ ਕੇ ਜਿਹੜੇ ਆ ਉਹ ਮੇਲੇ ਵਾਲਾ ਮਾਹੌਲ ਜਿਹੜਾ ਪੂਰਾ ਬਣ ਗਿਆ। ਤੁਰਕਿਸ਼ ਰੈਸਟੋਰੈਂਟ ਵੀ ਇੱਧਰ ਹੈਗਾ ਸਾਈਡ ਤੇ।
आइए जी आइए, बंदू खान वेरी फेमस पाकिस्तानी फूड। आइए मैडम।
ਬੰਦੂ ਖਾਨ ਤੇ ਵੈਰੀ ਫੇਮਸ ਕਹਿੰਦਾ ਪਾਕਿਸਤਾਨ। ਜਾਪਾਨ ਦਾ ਗੇਟ ਸਾਹਮਣੇ, ਜਾਪਾਨ ਵਾਲੇ 'ਚ ਆਪਾਂ ਜ਼ਰੂਰ ਜਾਣਾ ਬਾਅਦ ਦੇ ਵਿੱਚ, ਦੇਖਦੇ ਹਾਂ ਕੀ ਆ ਉਹਦੇ ਅੰਦਰ। ਆ ਪਾਣੀ ਪੂਰੀ ਹਰ ਜਗ੍ਹਾ ਲਾਈਆਂ ਉਹਨਾਂ ਨੇ, ਉਹ ਗੇਟ ਇੰਡੀਆ ਵਾਲਾ ਪਹਿਲਾਂ ਸ਼ਾਇਦ ਦੂਜੇ ਵੀ ਵੇਚਦੇ ਆ ਨਾ, ਚਾਈਨਾ ਕਿੰਗ ਵਾਲੇ ਵੇਚੀ ਜਾਂਦੇ ਅੱਜ ਕੱਲ੍ਹ।
All favour restaurant, power restaurant. ਇੱਥੇ ਅਗਮਣੀ ਆ ਗਏ ਪਹਿਲਾਂ ਇਸ ਸਾਈਡ ਨੂੰ, ਉਹਨਾਂ ਨੂੰ ਲੱਭਦੇ ਹਾਂ ਹੁਣ ਕਿੱਧਰ ਆ ਉਹ। ਇੱਥੋਂ ਬੱਚਿਆਂ ਦਾ ਨਹੀਂ ਮੁੜਨ ਨੂੰ ਜੀ ਕਰਨਾ ਘਰ ਨੂੰ ਤੇ ਨਾ ਹੀ ਆਪਣਾ ਕਰਨਾ। ਫਿਲਹਾਲ ਅਜੇ ਆਏ ਆ, ਘੰਟਾ ਕੁ ਹੋਇਆ, ਰਵਾਂਗੇ ਦੋ ਘੰਟੇ ਹੋਰ ਕਿਉਂਕਿ ਮੌਸਮ ਬਹੁਤ ਸੋਹਣਾ ਹੋ ਗਿਆ, ਬਿਲਕੁਲ ਠੰਡੀ ਹਵਾ ਚੱਲ ਰਹੀ ਹੈ, ਮਜ਼ੇਦਾਰ। ਕੋਰੀਆ ਦਾ ਸਾਫ ਸਫਾਈ ਬਹੁਤ ਜ਼ਿਆਦਾ ਇੱਥੇ ਦੁਬਈ ਦੇ ਵਿੱਚ ਵੀ ਨਾ ਕਮਾਲ ਕੀਤੀ ਪਈ। ਕੋਈ ਚੀਜ਼, ਕੋਈ ਛੋਟੇ ਤੋਂ ਛੋਟੀ ਚੀਜ਼ ਵੀ ਤੁਹਾਨੂੰ ਰੋਡ ਤੇ ਨਹੀਂ ਦਿਸਦੀ, ਨਾ ਕਿਤੇ ਇੱਦਾਂ ਦੀਆਂ ਮਾਰਕੀਟਾਂ ਦੇ ਵਿੱਚ ਇੰਨੀ ਪਬਲਿਕ ਆ, ਇੰਨੇ ਬੱਚੇ ਆ, ਸਭ ਕੁਛ ਆ, ਪਰ ਨਹੀਂ, ਬਹੁਤ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਗਿਆ ਹੈ ਤੇ ਟੂਰਿਸਟ ਦੀ ਹੈਲਪ ਵੀ ਬਹੁਤ ਜ਼ਿਆਦਾ ਹੁੰਦੀ ਹੈ। ਕੋਈ ਬਾਹਲਾ ਤੁਹਾਡੇ ਨਾਲ ਧੱਕਾ ਨਹੀਂ ਕਰ ਸਕਦਾ, ਕੋਈ ਕੁਛ ਨਹੀਂ ਹੈ। ਹਾਂ, ਟੈਕਸੀ ਟੁਕਸੀ ਵਾਲੇ ਪੈਸੇ ਕੋਈ ਵੱਧ ਘੱਟ ਲੈ ਜਾਂਦੇ ਆ ਜਾਂ ਆਹ ਦੁਕਾਨਾਂ ਦੁਕਾਨਾਂ ਲੈ ਲੈਂਦੇ, ਪਰ ਇਹ ਟੂਰਿਸਟ ਏਰੀਆ ਉਹ ਉਹ ਵੀ ਕੋਈ ਧੱਕਾ ਨਹੀਂ। ਜੇ ਤੁਸੀਂ ਪਹਿਲਾਂ ਪੁੱਛ ਲਓ ਤੇ ਫਿਰ ਉਹ ਘੱਟ ਵੱਧ ਵੀ ਹੋ ਜਾਂਦਾ। ਮੂਹਰੇ ਹੈਗਾ ਬਾਜ਼ਾਰ ਬਾਈ ਥਾਈਲੈਂਡ ਦਾ। ਜਿਹੜੇ ਮੈਂ ਗੇਟ ਕਹਿ ਰਿਹਾ ਸੀਗਾ ਵੀ ਗੇਟ ਕੋਰੀਆ ਦਾ ਜਾਂ ਗੇਟ ਜਾਪਾਨ ਦਾ, ਇਹ ਗੇਟ ਨਹੀਂ, ਇਹ ਬਾਜ਼ਾਰ ਹੀ ਆ। ਇਹਦੇ ਅੰਦਰ ਗੇਟ ਉਹਨਾਂ ਲਾਇਆ ਕਿ ਇੱਥੋਂ ਆਪਾਂ ਨੂੰ ਪਤਾ ਲੱਗ ਜਾ ਆਪਾਂ ਕਿਹੜੇ ਗੇਟ ਦੇ ਅੰਦਰ ਐਂਟਰ ਹੋਣਾ। ਪਰ ਬੇਸਿਕਲੀ ਇਹ ਬਾਜ਼ਾਰ ਹੈ ਉਹਨਾਂ ਦੇਸ਼ਾਂ ਦੇ, ਤੇ ਉਹਨਾਂ ਦੇਸ਼ਾਂ ਦੀ ਜਿਹੜੀਆਂ ਮੇਨ ਫੇਮਸ ਚੀਜ਼ਾਂ ਹੈ, ਜਿੱਦਾਂ ਲਾ ਲਓ ਹਨਾ, ਉਹ ਹਰ ਇੱਕ ਚੀਜ਼ ਹੈਗੀ ਹੈ, ਖਾਣ ਪੀਣ ਤੋਂ ਲੈ ਕੇ ਪਹਿਨਣ ਤੱਕ, ਘਰਾਂ 'ਚ ਵਰਤਣ ਤੱਕ, A to Z ਜੋ ਜੋ ਜ਼ਿਆਦੀਆਂ ਫੇਮਸ ਹੈ ਉਹ ਉਹ ਤਕਰੀਬਨ ਹਰ ਇੱਕ ਚੀਜ਼ ਹਰ ਇੱਕ ਦੇਸ਼ ਨੇ ਆਪਣੀ ਇਸ ਅੰਦਰ ਰੱਖੀ ਹੈ। ਇਸ ਕਰਕੇ ਇੱਥੇ ਜਿਹੜਾ ਵੀ ਆਉਂਦਾ ਹੈ ਉਹਨੂੰ ਆਪਣੇ ਦੇਸ਼, ਆਪਣੇ ਘਰ, ਆਪਣੇ ਪਿੰਡ ਵਰਗਾ ਲੱਗਦਾ, ਕਿਉਂਕਿ ਤੁਹਾਨੂੰ ਉਹ ਹਰ ਚੀਜ਼ ਇੱਕ ਦੇਖਣ ਨੂੰ ਮਿਲਦੀ ਹੈ ਜਿਹੜੀ ਆਪਾਂ ਬਚਪਨ 'ਚ ਵੇਖੀ ਜਾਂ ਆਪਾਂ ਇੰਡੀਆ ਪਿੰਡਾਂ 'ਚ ਵੇਖੀ, ਉਹ ਉਹ ਸਭ ਕੁਝ ਇੱਥੇ ਹੈਗਾ, ਉਹ ਸਾਰਾ ਮਾਹੌਲ ਇਹਨਾਂ ਕੋਲ ਹੈਗਾ। ਆਹ ਕੈਵੀ ਜਿਹੜੀ ਨਹਾ ਰਿਹਾ, ਕੈਵੀ ਨਹਾ ਰਿਹਾ। ਆਹ ਸਾਹਮਣੇ ਆ ਬਾਈ ਰੋਡ ਆਫ ਏਸ਼ੀਆ, ਇਹਦੇ ਅੰਦਰ ਲੰਘੋ ਫਿਰ ਤੁਹਾਨੂੰ ਫਿਰ ਉਹੀ ਫੀਲਿੰਗ ਆਉਣੀ ਕਿਉਂਕਿ ਦੋਨੇ ਬੰਨੇ ਫਿਰ ਉਹਦੇ ਏਸ਼ੀਆ ਵਾਲਾ ਮਾਹੌਲ ਆ। ਆਪਾਂ ਫਿਲਹਾਲ ਇਹਦੇ ਅੰਦਰ ਨਹੀਂ ਜਾਣਾ। ਇਹ ਯੂਰਪ ਦਾ ਗੇਟ ਆ, ਰਸ਼ੀਆ ਦਾ ਗੇਟ ਆ, ਬਾਜ਼ਾਰ ਜਾਣੀ ਆ, ਉਹ ਅਫਰੀਕਾ ਦਾ ਬਾਜ਼ਾਰ ਆ ਸਾਹਮਣੇ।
ਕੈਵੀ ਹੋਣੀ ਤੇ ਮੰਮੀ ਹੋਣੀ ਫਿਲਹਾਲ ਨਹੀਂ ਲੱਭੇ। ਇੱਥੇ ਲੱਭਣਾ ਹੈ ਹੀ ਬਹੁਤ ਮੁਸ਼ਕਲ ਆ, ਕਿਉਂਕਿ ਕੋਈ ਚਾਂਸ ਹੀ ਨਹੀਂ। ਮੈਨੂੰ ਤੇ ਆਪ ਨਹੀਂ ਪਤਾ ਬਾਹਰ ਜਾਣਾ ਗਿਆ ਨੂੰ। ਅੰਦਰ ਆ ਗਏ ਤੁਸੀਂ, ਬਾਹਰ ਨਿਕਲਣ ਲੱਗਿਆ ਥੋੜਾ ਹੁਣ ਪ੍ਰੋਬਲਮ ਆਉਣੀ, ਲੱਭਣਾ ਪੈਣਾ ਜਾਣੀ, ਇੰਨਾ ਈਜ਼ੀ ਨਹੀਂ। ਅਫਰੀਕਾ ਵਾਲੇ ਰੰਗ ਨੂੰ ਚੰਗੇ ਲਾਏ ਆ ਦਰਵਾਜ਼ੇ ਨੂੰ। ਇਸ ਤਰ੍ਹਾਂ ਦਾ ਮਾਹੌਲ ਬਾਈ। ਆ ਗਰਾਊਂਡ ਜੀ ਆ, ਸਾਰੇ ਲੋਕੀ ਬੈਠੇ ਥੱਲੇ ਰੈਸਟ ਕਰਦੇ ਆ, ਰੈਸਟ। ਆਹਾ, ਗੋਲ ਗੱਪੇ ਜਿਹੜੇ ਖਾਦੇ ਆ ਨਾ, ਹਾਲੇ ਵੀ ਮੂੰਹ 'ਚ ਹੀ ਆ ਟੇਸਟ। ਇਸ ਵੇਲੇ ਇਹਨਾਂ ਦਾ ਟਾਈਮ ਹੋਇਆ ਪ੍ਰੇ ਦਾ। ਯੂਏਈ ਦਾ ਮਜ਼ਾਰ, ਪਾਕਿਸਤਾਨ ਤੇ ਯੂਏਈ ਦਾ ਦੋਨਾਂ ਦਾ ਨਾਲ ਨਾਲ ਹੈ। ਤੁਰਕੀ ਉਸ ਤੋਂ ਅੱਗੇ। ਤੇ ਮਾਹੌਲ ਜਿਹੜਾ ਇਸ ਵੇਲੇ ਇਦਾਂ ਦਾ, ਰੰਗ ਰੰਗ ਮੇਲੇ ਜਿਹੜੇ ਇਸ ਵੇਲੇ ਇਹੋ ਜਿਹੇ ਆ ਇਸ ਥਾਂ ਦੇ। ਘੱਟ ਤੋਂ ਘੱਟ ਘੱਟ ਤੋਂ ਘੱਟ ਪੰਜਾਹ ਕਿੱਲਿਆਂ 'ਚ ਹੋਊਗੀ ਸਾਰੀ ਜਗ੍ਹਾ, ਉਸ ਤੋਂ ਵੱਧ ਹੀ ਹੋ ਸਕਦੀ, ਘੱਟ ਨਹੀਂ ਹੋ ਸਕਦੀ, ਕਿਉਂਕਿ ਵੀਹ ਪੱਚੀ ਕਿੱਲੇ ਜਿਹੜੀ ਪਾਰਕਿੰਗ ਉਹ ਅਲੱਗ ਤੋਂ, ਸੌ ਕਿੱਲੇ ਦੇ ਲਾਗੇ ਸਾਰਾ ਕੁਝ ਇਹਨਾਂ ਵਲਿਆ। ਇੱਥੇ ਤੁਸੀਂ ਅੰਦਰ ਐਂਟਰ ਹੋ ਗਏ ਤੇ ਇੱਥੋਂ ਨਿਕਲ ਨਹੀਂ ਸਕਦੇ ਬਾਹਰ ਬਾਈ। ਆ ਵਿੱਚ ਬਣੀ ਆ ਲੇਕ। ਜਿਉਂ-ਜਿਉਂ ਸ਼ਾਮ ਦਾ ਟਾਈਮ ਹੋਈ ਜਾਂਦਾ, ਤਿਉਂ-ਤਿਉਂ ਜਿਹੜਾ ਆ ਇਹਦੀ ਲੋਕੇਸ਼ਨ ਹੋਰ ਵੀ ਸੋਹਣੀ ਹੋਈ ਜਾਂਦੀ ਹੈ। ਮੋਸਟਲੀ ਜਿਹੜੇ ਟੂਰਿਸਟ ਆਉਂਦੇ ਉਹ ਇੱਥੇ ਆਉਂਦੇ ਆ। ਆਪਾਂ ਤਾਂ ਤੁੱਕੇ ਨਾਲ ਹੀ ਆ ਗਏ, ਪਹਿਲਾਂ ਪਲਾਨ ਨਹੀਂ ਸੀਗਾ ਸਾਡਾ ਇੱਥੇ ਆਉਣ ਦਾ। ਤੇ ਪਾਣੀ 'ਚ ਜਦੋਂ ਪਰਛਾਵਾਂ ਪੈਂਦਾ ਤੇ ਹੋਰ ਵੀ ਸੋਹਣਾ ਲੱਗਦਾ। ਇਦਾਂ ਦਾ ਹੈਗਾ ਸ਼ਾਮ ਦਾ ਰੌਣਕ ਮੇਲਾ ਜਾਂ ਹਨੇਰੇ ਦਾ ਜਿਹੜਾ ਵਿਊ ਆ, ਉਹ ਇਹ ਤਰ੍ਹਾਂ ਦਾ ਹੈ। ਇੱਥੇ ਭਾਵੇਂ ਤੁਸੀਂ ਪੰਜ ਛੇ ਘੰਟੇ ਦੀ ਵੀਡੀਓ ਬਣਵਾ ਲਓ, ਦਸ ਪੰਦਰਾਂ ਵਲੋਗ ਬਣਾ ਲਓ, ਤਾਂ ਵੀ ਮੁੱਕਣੇ ਨਹੀਂ। ਪਰ ਆਪਣੇ ਕੋਲ ਟਾਈਮ ਜਿਹੜਾ ਲਿਮਟ ਦੇ ਵਿੱਚ ਆ, ਬੱਚਿਆਂ ਨਾਲ ਆ। ਤੇ ਹੁਣ ਭੁੱਖ ਲੱਗੀ ਹੈ, ਖਾਣਾ ਪੀਣਾ ਵੀ ਆ ਕੁਛ, ਖਾ ਕੇ ਤੇ ਮਿਲਦੇ ਆ ਫਿਰ ਆਪਾਂ।
ਮੈਂ ਵੇਖਿਆ ਬੜਾ ਓ ਲੱਖਾਂ ਵਿੱਚੋਂ ਆਵੇ ਮੈਨੂੰ ਦਿਲ ਦੇ ਨੇੜੇ।
Agam.
No, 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 you guys can go alone. Huh? On one one horse you have to sit here. Come.
Agam. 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 Global village ਦਾ ਬਾਈ ਹੋ ਗਿਆ ਐਂਡ, ਤੇ ਅੱਠ ਸਾਢੇ ਅੱਠ ਹੋ ਗਏ, ਹੁਣ ਆਪਾਂ ਚੱਲੇ ਆਂ ਘਰ ਨੂੰ। ਅੱਜ ਦੀ ਵੀਡੀਓ ਦੀ ਕਰਦੇ ਹਾਂ ਆਪਾਂ ਇੱਥੇ ਸਮਾਪਤੀ ਤੇ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਵਿੱਚ। ਬਹੁਤ ਸੋਹਣਾ ਸੀ ਅੱਜ ਦਾ ਦਿਨ।